ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਿੰਡ ਕੋਟਲੀ ਅਬਲੂ ਵਿੱਚ ਖੜੇ ਆ ਗਊਸ਼ਾਲਾ ਕਲੱਬ ਦੇ ਵਿੱਚ, ਤੇ ਜੋ ਕਿ ਮਿੰਨੀ ਡਰਾ ਰੱਖਿਆ ਹੋਇਆ ਬਾਈਆਂ ਦਾ ਤੇ ਵੱਡਾ ਇਨਾਮ ਡਰਾ ਰੱਖੇ ਹੋਏ ਨੇ, ਜਿਹਦਾ ਪਹਿਲਾ ਨਹੀਂ, ਦੂਜਾ ਨਹੀਂ, ਤੀਜਾ ਰੱਖਿਆ, ਜੋ ਕਿ ਪੂਰੇ ਪਾਰਦਰਸ਼ੀ ਢੰਗ ਨਾਲ ਕੱਢਿਆ ਨਾ। ਬਾਈ ਤੋਂ ਪੂਰੀ ਡਿਟੇਲ ਬਤਾਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਦੱਸਿਓ ਡਿਟੇਲ ਗਊਸ਼ਾਲਾ ਕਲੱਬ ਬਾਰੇ।
ਆਪਣਾ ਜਿਹੜਾ ਮੇਨ ਡਰਾ ਉਹ 19 ਮਈ ਨੂੰ ਕੱਢਿਆ ਜਾਣਾ ਜੀ। ਤੇ ਉਦੋਂ ਪਹਿਲਾਂ ਆਪਾਂ ਇੱਕ ਮਿੰਨੀ ਡਰਾ ਕੱਢਣਾ ਜੀ। ਆਹ ਬੈਟਰੀ ਸਕੂਟਰੀ 1 ਤਰੀਕ ਨੂੰ ਕੱਢਣੇ, ਦਿਨ ਬੁੱਧਵਾਰ, ਕੋਈ ਟਾਈਮ ਬਾਕੀ ਰਹਿ ਗਿਆ ਨਿਕਲਣ ਦੇ ਵਿੱਚ।
ਕੁਝ ਟਾਈਮ ਰਹਿ ਗਿਆ ਜੀ।
ਹਾਂਜੀ, ਬੈਟਰੀ ਸਕੂਟਰੀ ਨਹੀਂ ਲੈਣੀ ਤਾਂ ਆਪਾਂ ਏਸੀ ਲੈ ਸਕਦੇ ਹੋ। ਦੂਜੇ ਇਨਾਮ ਦੀ ਗੱਲ ਕਰੀਏ ਤਾਂ ਵਾਸ਼ਿੰਗ ਮਸ਼ੀਨ ਹੈ ਜੀ। 3 ਤੋਂ ਲੈ ਕੇ 7 ਤੱਕ ਆਪਣੇ ਪੱਖੇ ਆ ਗਏ ਜੀ। ਫਿਰ 8 ਤੋਂ ਲੈ ਕੇ 11 ਤੱਕ ਆਪਣੇ ਆਗੇ ਸਮਾਰਟ ਵਾਚ ਹੈ ਜੀ।
ਠੀਕ ਹੈ ਜੀ, ਤੇ ਵੱਡੇ ਇਨਾਮ ਕੀ ਕੀ ਨੇ ਜੀ?
ਵੱਡੇ ਇਨਾਮ ਦੇ ਤੁਹਾਨੂੰ ਦੱਸਦੇ, ਵੱਡੇ ਇਨਾਮ ਹੈ ਆਪਣੇ ਪਹਿਲੇ ਇਨਾਮ ਦੇ ਵਿੱਚ ਥਾਰ ਗੱਡੀ ਹੈਗੀ। ਥਾਰ ਨਹੀਂ ਲੈਣੀ, ਨਿਊ ਹਾਲੈਂਡ 36 ਦੀ 4x4 tractor ਲੈ ਸਕਦੇ ਹੋ। ਉਹ ਨਹੀਂ ਲੈਣਾ ਤਾਂ ਆਪਣੀ ਸਕਾਰਪੀਓ ਗੱਡੀ ਆ ਗਈ ਜੀ।
ਠੀਕ ਹੈ ਜੀ।
ਤੇ ਜੇ ਕਿਸੇ ਭਰਾ ਨੂੰ ਕੈਸ਼ ਦੀ ਲੋੜ ਹੁੰਦੀ ਹੈ, ਕੈਸ਼ ਦੀ ਆਪਸ਼ਨ ਆਪਣੇ ਸਾਰੇ ਇਨਾਮਾਂ ਦੇ ਮਿੰਨੀ ਡਰਾ ਵੀ ਤੇ ਮੇਨ ਡਰਾ ਤੇ ਵੀ।
ਲਓ ਜੀ, ਕੈਸ਼ ਦੀ ਆਪਸ਼ਨ ਵੀ ਸਾਰਿਆਂ ਤੇ ਆ। ਤੇ ਡਿਟੇਲ ਦੇ ਦਿਓ ਜੀ, ਕੀ ਕੀ ਕਿੰਨੀ ਕਿੰਨੀ ਪਰਚੀ ਆ ਤੇ ਫੋਨ ਨੰਬਰ ਦਾ।
ਹਾਂਜੀ, ਪਹਿਲਾਂ ਆਪਣਾ ਨੰਬਰ ਨੋਟ ਕਰ ਲਓ ਜੀ, 9914406648।